ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਜਿੰਨੇ ਤੁਸੀਂ ਲਾਈਨ ਸਾਰੀ ਦੇਖ ਸਕਦੇ, ਗਾਵਾਂ ਵੀ ਤੇ ਮੱਝਾਂ ਵੀ, ਸਾਰੀਆਂ ਜਿਹੜੀਆਂ ਤੋਕੜਾ ਗੱਬਣਾ ਚੱਕ ਪਾਸ ਆ ਜਿਹੜੀਆਂ। ਵੀਰ ਜੀ ਹੋਣੀ ਸਾਰੀਆਂ ਤੋਕੜਾ ਗੱਬਣਾ ਹੀ ਲਿਆਉਂਦੇ ਹਮੇਸ਼ਾ। ਡੇਅਰੀਆਂ 'ਚ ਮਾਲ ਜਿਹੜਾ ਵੀਰ ਜੀ ਉਹਨਾਂ ਨੇ ਤੋਕੜਾ ਗੱਬਣਾ ਚੱਕ ਪਾਸ ਮੱਝਾਂ ਜਿਹੜੀਆਂ ਲਈਆਂ ਹੁੰਦੀਆਂ ਵਾ, ਚੰਗੇ ਦੁੱਧ ਵਾਲੀਆਂ ਜਿਹੜੀਆਂ ਹੁੰਦੀਆਂ ਵਾ। ਤੇ ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਬਾਕੀ ਹਰ ਕਿਸੇ ਵੀਡੀਓ 'ਚ ਬੇਨਤੀ ਆਪਣੀ ਇਹੀ ਹੁੰਦੀ ਆ ਕਿ ਆਪਣੀ ਇੱਥੋਂ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਖੜੋ। ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਗਰੰਟੀ ਤੇ।
ਲੋਕਾਂ ਦੇ ਸਤਿ ਸ਼੍ਰੀ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਅਕਾਲ ਬਾਬਾ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਸਤਿਗੁਰੂ ਦੀ, ਬੜੀ ਕਿਰਪਾ ਦਾਦੇ ਜੀ ਕੇ।
ਬੜੀ ਕਿਰਪਾ ਮਹਾਰਾਜ ਦੀ, ਪੂਰੀ ਕਿਰਪਾ ਆ ਕੇ
ਵਿਕੀ ਜਾਂਦਾ ਮਾਲ ਫਿਰ?
ਮਾਲ ਮਹਾਰਾਜ ਜੀ ਵੇਖੋ ਤਰੀ ਜਾਂਦੀਆਂ
ਟਿਕੀ ਜਾਂਦੀਆਂ, ਤੁਰੀਆਂ ਆਉਂਦੀਆਂ। ਮਹਾਰਾਜ ਦਾ ਸਵਾਬ ਹੀ ਬਣਦਾ ਤੋਕੜਾ ਗੱਭਣਾ ਦਾ ਜੀ। ਵੇਖੋ ਸਾਰੀਆਂ ਫਿਰ ਕਿਰਪਾ ਮਹਾਰਾਜ,
ਠੀਕ ਹੈ। ਅੱਜ ਸਾਰੀਆਂ ਤੋਕੜਾ ਗੱਭਣਾ ਨਾ,
ਸਾਰੀਆਂ
ਸਾਰੀਆਂ ਤੋਕੜਾ ਗੱਭਣਾ,
ਅੱਜ ਉਸ
ਮਹਾਰਾਜ ਜੀ।
ਨੌ ਦਸ ਡੰਗਰ ਤੋਕੜ ਗੱਭਣੀ ਏ।
ਤਰ੍ਹਾਂ ਕੋਈ ਵੀ ਨਹੀਂ ਆ। ਸਾਰੀਆਂ ਤੋਕੜਾ ਗੱਭਣਾ, ਗਾਵਾਂ ਵੀ ਮੱਝਾਂ ਵੀ ਸਾਰੀਆਂ ਹੀ।
ਹਾਂਜੀ, ਮੱਝਾਂ ਵੀ ਚੰਗੀਆਂ ਫਿਰ ਕਾੜ ਵਾਲੀਆਂ ਗਾਵਾਂ ਵੀ, ਮਈਆਂ ਵੀ
ਮਹਾਰਾਜ ਵੇਖੋ ਲੱਭੀਏ ਤੇ ਇੱਕ ਨਹੀਂ ਲੱਭਦਾ, ਤੇ ਕਿਸੇ ਲੱਭਣ ਜਾਣ ਤੇ ਕੋਈ ਦਸ ਦਸ ਹੀ ਲੱਭ ਜਾਂਦੀਆਂ।
ਅੱਛਾ,
ਦਾਦਾ ਜੀ ਸਾਰੀਆਂ ਮਹਾਰਾਜ ਦੀ ਕਿਰਪਾ ਤੇ ਫਿਰ ਚੰਗੀਆਂ
ਸਾਰੀਆਂ ਤੋਕੜਾ ਗੱਭਣਾ ਹਨਾ।
ਹਾਂ,
ਕੋਈ
ਤੇ ਡੇਅਰੀਆਂ ਚ ਲਈਆਂ?
ਕੋਈ ਦਿਨ ਹੁੰਦਾ ਭਾਜੀ ਇੱਕ ਵੈਸੇ ਕੋਈ ਦਿਨ ਹੁੰਦਾ ਵੀ ਸਾਰੀ ਦਿਹਾੜੀ ਫਿਰ ਲਈ ਤੇ ਇੱਕ ਵੀ ਨਹੀਂ ਲੱਭਦੀ, ਤੇ
ਚੰਗੀਆਂ ਮਈਆਂ
ਅੱਛਾ,
ਕੋਈ ਦਿਨ ਹੁੰਦਾ ਵੀ ਰੋਜ਼ ਦੀਆਂ ਕੋਈ ਅੱਠ ਅੱਠ ਲੱਭ ਜਾਂਦੀਆਂ।
ਠੀਕ ਆ।
ਇਹ ਮਹਾਰਾਜ ਨੂੰ ਹੁੰਦਾ।
ਤੇ ਇਹ ਡੇਅਰੀਆਂ ਚ ਲਈਆਂ ਫਿਰ?
ਡੇਰੀਆਂ ਡੇਰੀਆਂ ਮਈਆਂ ਬਾਬਾ ਜੀ, ਵੱਡੀਆਂ ਮਈਆਂ ਵਾਗੇ ਵੀਹ
ਡੇਰੀਆਂ ਚ ਲਈਆਂ।
ਠੀਕ ਆ,
ਵੀਹ ਸਿਰੀਆਂ ਮਈਆਂ ਵੀ ਹੈਗੀਆਂ ਵਿੱਚ ਤੋਕੜਾ ਗੱਭਣ ਨੀਲੀ ਰਾਵੀ ਦੀ ਬੜੀ।
ਬਾਕੀ ਹਰਬੀ ਜੀ ਆਪਾਂ ਬੇਨਤੀ ਕਰਨੀ ਆ ਵੀ ਤੋਕੜ ਗੱਭਣ ਜ਼ਰੂਰੀ ਨਹੀਂ, ਸਾਡੇ ਕੋਲ ਜਿਹਦੇ ਕੋਲ ਲੈਣੀ ਨਾ ਚੈੱਕ ਕਰਾ ਕੇ ਲਿਆ ਕਰੋ,
ਚੈੱਕ ਜ਼ਰੂਰ ਕਰਵਾਓ
ਹਾਂ,
ਕਿਉਂ ਸਾਡੇ ਨਾਲ ਧੋਖਾ ਹੋਇਆ ਜੇ, ਤੁਸੀਂ ਇਸ ਚੀਜ਼ ਦਾ ਸ਼ਿਕਾਰ ਨਾ ਬਣੋ। ਇਹ ਕਰਕੇ ਤੁਹਾਡੀ ਬੇਨਤੀ ਹੈ, ਜਿੱਥੋਂ ਕਿਤੋਂ ਲੈਣੀ ਚੈੱਕ ਕਰਾ ਕੇ ਲਓ,
ਆਪਣਾ ਜਿਹੜਾ ਵਾ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਜ਼ਰੂਰ ਕਰਾ ਲ।
ਚੈੱਕ ਕਰਾ ਲਓ, ਜ਼ਰੂਰ ਕਰਾ ਲਓ।
ਹਾਂਜੀ ਹਾਂਜੀ
ਆਪਣੇ ਘਰੇ ਬਾਬਾ ਜੀ ਸਾਰੀਆਂ ਵੱਜੀਆਂ ਨਾ ਆ, ਤੁਸੀਂ ਆਏ ਜੇ, ਤੁਸੀਂ ਵੀ
ਤੇ
ਹਾਂਜੀ।
ਵੇਖਿਆ ਡਾਕਟਰ ਨੇ ਕਿਹਾ ਸਾਰੀਆਂ ਚੈੱਕ ਕਰਾ, ਸਾਰੀਆਂ ਮਈਆਂ ਚੈੱਕ ਕਰਾ ਲਈਆਂ ਬਾਬਾ ਜੀ,
ਆ ਹੁਣੇ ਸਾਡੇ ਸਾਹਮਣੇ ਚੈੱਕ ਹੋਈਆਂ ਸਾਰੀਆਂ, ਡਾਕਟਰ ਸਾਹਿਬ ਨੇ ਚੈੱਕ ਕੀਤੀਆਂ ਵਾ।
ਆਹ ਵੇਖੋ, ਅਸੀਂ ਤਾਂ ਹਰਪੀ ਜੀ ਹੁਣੇ ਚੈੱਕ ਕਰਾ ਕੇ ਹਟੇ, ਤੁਹਾਡੇ ਹੁੰਦੇ ਡਾਕਟਰ ਸਾਹਿਬ ਗਏ ਜੇ, ਸਾਰੀਆਂ ਚੈੱਕ ਪਾਸ ਇੱਕ ਵੱਡੋ ਹੀ।
ਅਜੇ ਹੁਣੇ ਹੀ ਡਾਕਟਰ ਸਾਹਿਬ ਗਏ ਆ। ਠੀਕ ਆ ਜੀ, ਸਾਰੀਆਂ ਦੇ ਹੁਣੇ।
ਹਾਂਜੀ, ਸਾਡੇ ਨਾਲ ਕਿਸੇ ਵੇਲੇ ਇੱਕ ਦੀ ਯਾਰ ਹੋਇਆ ਵਾ, ਚਲੋ ਆਪਾਂ ਨਾ ਬੰਦੇ ਦਾ ਨਾਂ ਲੈਣਾ, ਨਾ ਆਪਾਂ ਕਿਸੇ ਚੈਨਲ ਦਾ ਨਾਂ ਲੈਣਾ, ਪਰ ਤੁਸੀਂ ਬੇਨਤੀ ਜੇ ਚੈੱਕ ਕਰਾ ਕੇ ਖੜੋ।
ਹਾਂਜੀ,
ਚੈੱਕ ਕਰਾ।
ਠੀਕ ਆ।
ਹਾਂਜੀ,
ਹਾਂ,
ਤੇ ਬਾਕੀ ਮੇਲਾ ਵੇਖ ਆਏ ਜੇ?
ਕੋ ਸਾਡਾ ਮੇਨ ਕਿੱਤਾ ਹੀ ਇਹੋ ਆ ਵੀ ਅਸੀਂ ਤੋਕੜਾਂ ਗੱਭਣਾ ਵੇਚਦੇ ਆ,
ਤੋਕੜਾ ਗੱਭਣਾ
ਹਾਂਜੀ ਹਾਂਜੀ।
ਸੱਜਣਾ ਨਾਲ ਸਾਨੂੰ ਇੰਚ ਜ਼ਿਆਦਾ ਸਵਾਦ ਆ।
ਨਹੀਂ, ਤੋਕੜਾ ਗੱਭਣਾ ਤੇ ਚੈੱਕ ਕਰਾਉਣੀਆਂ ਹੀ ਚਾਹੀਦੀਆਂ ਜ਼ਰੂਰ,
ਚੈੱਕ ਕਰਾਉਣੇ ਚਾਹੀਦੇ ਭਾਜੀ। ਵੇਖੋ ਕਿਸੇ ਨੇ ਰਕਮ ਲਾਉਣੀ ਤੋਕੜ ਗੱਭਣ ਕਰਕੇ, ਅਗਲੇ
ਤੋਕੜ
ਕਿਉਂਕਿ ਪ੍ਰੋ
ਘਰ ਜਾ ਕੇ ਖਾਲੀ ਨਿਕਲੇ।
ਗਾਂ ਆਸ ਹੁੰਦੀ ਕਰਕੇ ਲੈਣੀ ਹੈ।
ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ।
ਹਾਂ
ਕਈ ਵਾਰੀ ਦਿਨਾਂ ਦਾ ਥੋੜਾ ਬਹੁਤਾ ਇੱਧਰ
ਹਾਂਜੀ, ਹਾਂ,
ਹਾਂ, ਬਾਕੀ ਦਸ ਪੰਦਰਾਂ ਦਿਨ ਡਾਕਟਰ ਨੂੰ ਉਧਰ ਉਧਰ ਹੀ ਹੋ ਜਾਂਦਾ, ਕਿਸੇ ਡਾਕਟਰ ਸਾਡੇ
ਉੱਧਰ ਹੋ ਜਾਂਦਾ, ਪੂਰਾ ਪਤਾ ਲੱਗ ਜਾਂਦਾ। ਹਾਂਜੀ ਹਾਂਜੀ
ਦਸਾਂ ਪੰਦਰਾਂ ਦਿਨਾਂ ਦਾ ਫਰਕ ਪੈ ਜੇ ਆਪਾਂ ਕੁਝ ਕਹਿ ਨਹੀਂ ਸਕਦੇ, ਇਹ ਨਹੀਂ ਵੀ
ਘਰੇ ਆ ਕੇ ਵਾਧੂ ਦੱਸ ਦਿੰਦਾ,
ਹਾਂਜੀ ਹਾਂਜੀ।
ਮਹੀਨਿਆਂ ਦਾ ਪਊਗਾ,
ਖਾਲੀ ਨਾ ਨਿਕਲੂਗੀ ਜਿਹੜੀ ਸਾਡੇ ਘਰ ਤੋਕੜ ਗੱਭਣ ਗਈ, ਇਹ
ਠੀਕ ਹੈ,
ਮਹੀਨੇ ਦਾ ਬੜਾ ਫਰਕ ਪਊਗਾ, ਦਸਾਂ ਦਿਨਾਂ ਦਾ ਪੈ ਜੇ ਉਧਰ ਉਧਰ ਹੀ, ਉਹ ਸਾਡੇ ਕੋਲ ਲਿਖਤ ਪੜ੍ਹ ਕੋਈ ਨਹੀਂ ਜਿੰਦੀ।
ਸਾਡੀ ਗਰੰਟੀ ਹੋਵੇ ਫਿਰ। ਹਾਂ
ਠੀਕ ਹੈ ਜੀ।
ਹਾਂਜੀ,
ਹਾਂਜੀ
ਤੇ ਮੇਲਾ ਵੇਖ ਆਏ ਜੇ ਫਿਰ?
ਹਾਂਜੀ
ਮੇਲਾ ਪੂਰਾ ਵੇਖ ਆਈ।
ਮੇਲਾ ਪੂਰਾ ਮਗਿਆਰ ਕੇ ਪੂਰੀ ਰੌਣਕ ਲੱਗੀ ਆ
ਹਾਂ, ਪੂਰਾ ਪੂਰਾ ਜੀ। ਹਾਂਜੀ ਹਾਂ,
ਹਾਂਜੀ, ਬੜਾ
ਗੋਇੰਦਵਾਲ ਸਾਹਿਬ ਦਾ ਨਾ ਐਰਕੀ ਫਿਰ ਸਾਢੇ ਸੱਤ ਸਾਢੇ ਚਾਰ ਸੌ ਸਾਲਾਂ।
ਗੋਇੰਦਵਾਲ ਸਾਹਿਬ ਦਾ ਬਾਬਾ ਜੀ ਸਾਢੇ ਚਾਰ ਸਾਲ ਖੜੇ ਟਰੈਕਟਰ ਟਰੂਟਰ ਵੀ ਆਪਾਂ,
ਸਾਢੇ ਚਾਰ ਸੌ ਸਾਲਾ ਬਹੁਤ
ਅੱਛਾ,
ਡਾਕਟਰ ਸਾਹਿਬ ਗਿਆ ਸੀ ਆਪਣੇ ਪਿੰਡੋਂ।
ਬੜੀ ਕਿਰਪਾ ਸਤਿਗੁਰ ਦੀ।
ਜ਼ਿਆਦਾ ਐਰਕੀ ਰੌਣਕ ਲੱਗੀ ਆ ਕੁਛ।
ਹਾਂਜੀ, ਬੜਾ ਵਧੀਆ ਰੌਣਕ ਲੱਗੀ।
ਆਪਣੇ ਪਿੰਡੋਂ ਵੀ ਦੋ ਲੰਗਰ ਪ੍ਰਸ਼ਾਦੇ ਚੱਲਣ ਦੇ ਆ ਤੇ ਬੜੀ ਕਿਰਪਾ ਵਾ।
ਹਾਂਜੀ,
ਮਾਝੇ ਏਰੀਏ ਦੇ ਜਿੰਨੇ ਵੱਡੇ ਮੇਲੇ ਸਾਰੇ ਹੀ ਚੱਲਣ ਦੇ, ਜਿਸ ਤਰ੍ਹਾਂ ਬਾਬਾ ਬੁੱਢੇ
ਬੜੀ ਕਿਰਪਾ ਬੜੇ। ਹੁਣ
ਹੁਣ
ਸਾਹਿਬ ਦਾ, ਗੋਇੰਦਵਾਲ
ਬਾਬੜਾ ਸਾਹਿਬ
ਬਾਬਾ ਸਾਹਿਬ ਦਾ ਸਟਾਰਟ ਹੋ
ਸਾਹਿਬ।
ਦਾ ਹੀ ਆ ਗਿਆ ਮਗਰ।
ਜਾਣਾ ਜੇ।
ਹਾਂਜੀ, ਹੁਣ ਕੰਧ ਸਾਹਿਬ ਦਾ ਖਤਮ ਹੋਇਆ ਸੀ ਪਿੱਛੇ ਤੇ ਹੁਣ
ਹਾਂ
ਹਾਂਜੀ ਹਾਂਜੀ
ਹਾਂਜੀ,
ਇਹ ਸ਼ੁਰੂ ਹੋ ਗਿਆ।
ਹਾਂਜੀ, ਚਲੋ
ਤੇ ਮਗਰੇ ਬਾਬੜਾ ਸਾਹਿਬ ਦਾ ਆਇਆ।
ਠੀਕ, ਚਲੋ ਇਸ ਤਰ੍ਹਾਂ ਇਹ ਵੀ ਚੀਜ਼ਾਂ ਆਉਣੀਆਂ ਵਾ।
ਮਹਾਰਾਜ।
ਹਾਂ, ਦੁਨੀਆਦਾਰੀ ਬਾਬਾ ਜੀ।
ਤੇ ਚਲੋ ਜਿਹੜੀ ਆ ਪਹਿਲੇ ਨੰਬਰ ਤੇ।
ਹਾਂਜੀ,
ਹਾਂਜੀ, ਉਹ ਵੀ ਸਾਢੇ
ਹਾਂਜੀ, ਆ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਸਾਢੇ ਪੰਜਾਂ ਮਹੀਨੇ ਚੈੱਕ ਬਸ ਹੁਣੇ ਕਰਾ ਲਈਏ।
ਪੰਜਾਂ ਮਹੀਨੇ ਦੇ ਮੈਂ ਚੈੱਕ ਕਰਾ।
ਹਾਂਜੀ,
ਹਾਂ,
ਤੇ ਪਹਿਲਾਂ ਪਿੰਡੇ ਦੇ ਨਾੜਾਂ ਵਿਖਾਓ ਇੱਕ ਨਾ,
ਤੇ ਮੈਂ ਇਹਦੀ ਯਾਦ ਖਾਓ ਬਾਬਾ ਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਜੀ, ਪਹਿਲੇ ਸੂਏ ਇੱਕ ਲੱਖ ਬਾਈ ਹਜ਼ਾਰ ਦੀ ਲਏ ਜੇ, ਐਰ ਕੀ
ਅੱਛਾ,
ਹਾਂਜੀ,
ਦੂਜਾ ਗਾ ਤੀਜੇ ਸੂਣਾ ਜੇ।
ਹੁਣ ਤੀਸਰੇ ਸੂਣਾ ਵਾ।
ਤੀਸਰੇ ਸੁਣਾ, ਕੋਈ ਕਹਿੰਦਾ ਨਹੀਂ ਹੈ, ਹਰ ਕੋਈ ਦੂਜੇ ਕਹਿੰਦਾ।
ਹਾਂਜੀ,
ਥਣ ਵੇਖੋ, ਮਿਲਕ ਵੇਣ
ਹਾਂ, ਥਣ ਦੇਖ ਸਕਦੇ ਇੱਕ ਵਾਰੀ, ਚੰਗਾ ਦੁੱਧ
ਵੇਖੋ
ਵੇਖੋ, ਕੋਈ
ਮਿਲ ਕੇ।
ਇਹੋ ਜਿਹੀ ਵਾਰ ਦੇ
ਟਾਈਮ ਚਾਹੀ ਮੈਂ ਕੋਈ ਥਣਾਂ 'ਚ ਨਹੀਂ ਆ, ਬਿਨਾਂ ਟਾਈਮ ਤੋਂ ਮਈਆਂ ਕੋਈ। ਮੈਂ ਬਾਬਾ ਜੀ ਦੁੱਧ
ਦੁੱਧ ਕਿੰਨਾ ਹੋਣਾ
ਐਡਾ ਤੇ ਹਰਪ੍ਰੀਤ ਜਿਹੜਾ ਅੱਠ ਕਿਲੋ ਜਿਹੜਾ ਲੀਟਰ ਮਾਰ ਆ ਜਾਣਾ
ਅੱਠ ਕਿਲੋ ਦੁੱਧ ਆ, ਚਵਾ
ਪੱਕਾ?
ਆਪਣੇ ਘਰੋਂ।
ਕੇ ਦੇਣਾ ਦੋ ਡੰਗ ਬਾਬਾ
ਤੇ ਸੱਜਰ ਨੇ ਕਿੰਨਾ ਚਵਾਇਆ?
ਹਰਪ੍ਰੀਤ ਚੌਦਾਂ ਪੰਦਰਾਂ ਕਿਲੋ ਦੁੱਧ ਚਵਾ ਕੇ ਆਈ ਜੇ, ਤੇ ਗਾਂ ਐਰ ਕੀ ਉਮੀਦ ਹੈ ਵੀ ਵਧੂਗੀ, ਘਟਦੀ ਨਹੀਂ।
ਜੀ। ਹਾਂਜੀ, ਐਰ ਕੀ ਮੈਂ ਜ਼ਿਆਦਾ ਨਹੀਂ, ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਜੂ। ਬਾਕੀ ਮੈਂ ਨਾ ਕੱਦ ਬੋਤੀ ਦਾਤਾ ਬਾਬਾ ਜੀ, ਮੈਂ ਦੁੱਧ ਦੇ ਜੂਗੀ।
ਤੋਰ ਦੋ ਫਿਰ।
ਮੈਂ ਥੱਲੇ ਚੱਡਾ ਚੁੱਡਾ ਵੇਖੋ, ਤੋਕੜ ਗੱਭਣ ਜਿਹੜੀ ਸਾਢੇ ਚੌਵਾਂ ਪੰਜਾਂ ਮਹੀਨਿਆਂ ਦੀ ਹੋ ਗਏ ਤੇ ਦੁੱਧ ਅੱਠ ਕਿਲੋ ਦੇਈ ਜਾਂਦੀ ਥੱਲਾ, ਬਾਕੀ ਥੱਲਾ ਦੱਸ ਦਿੰਦਾ ਮੈਂ ਦਾ।
ਹਾਂਜੀ, ਬਾਕੀ ਕੱਦ ਵਜਨ ਚ ਵੀ ਚੰਗੀ ਆ।
ਹਾਂਜੀ, ਬਾਕੀ ਕੋਈ ਤੇ ਤੁਹਾਡੇ ਸਾਹਮਣੇ ਫੁੱਲ ਕੱਦ, ਕੋਈ ਨਿੱਕੀ ਨਹੀਂ ਮੈਂ, ਸਿਰ ਵੀ ਚੰਗਾ, ਸਿੰਗ ਸੁੰਗ ਵੀ ਚੰਗਾ ਜੇ ਮੈਂ ਲੱਗਾ ਵੇਖੋ, ਸਨਾਪ ਵੇਖੋ ਕਿੰਨਾ ਮੈਂ ਨੂੰ ਬਾਬਾ ਜੀ, ਫਿਰ
ਕੱਦ ਵੇਖ ਲਓ, ਫੁੱਲ ਕੱਦ ਜੇ।
ਠੀਕ ਹੈ ਜੀ,
ਫੁੱਲ ਕੱਦ ਦੀ ਜੇ
ਮਾਰ ਰਿਹਾ ਆਲੇ ਦੇ ਪਸੰਦ ਹੀ ਬੜਾ ਕਰਦੇ, ਅਗਲੇ ਥਣ ਵੱਡੇ ਹੋਣ ਤੇ ਮਗਰਲੇ ਛੋਟੇ ਹੋਣ।
ਬਾਬਾ।
ਮੈਂ ਦੇ
ਹਾਂਜੀ, ਦੂਣ ਪਾ ਦਿਓ ਬਾਬਾ ਜੀ ਮੈਂ ਇਹ ਵੀ।
ਠੀਕ ਆ।
ਹਾਂ, ਬਾਕੀ ਥਾਂ ਤੁਹਾਨੂੰ ਵੇਖੋ ਕਿੱਡਾ ਸਪੈਸ਼ਲ ਲੱਗਾ।
ਕਿੰਨਾ ਕੁ ਮੁੱਲ ਫਿਰ ਇਹਦਾ?
ਹਾਂਜੀ,
ਭਾਬੀ ਦੇਖੋ ਥੱਲੇ ਦੀ ਪੂਰੀ ਸਾਫ, ਇਹ ਨਹੀਂ ਵੀ ਤੋਕੜ ਗੱਭਣ ਲੈਣੀ ਤੇ ਕੋਈ ਬਾਈ ਕਰਦੀ ਹੋਊਗੀ। ਵੇਖ
ਹਾਂਜੀ ਹਾਂਜੀ।
ਸੱਜਰਾ ਨੂੰ ਬਾਅਦ ਸੱਜਰਾ ਜਿੰਨਾ ਜੱਡਾ ਬਾਬਾ ਜੀ ਮੈਂ ਨੂੰ
ਤੇ ਮੁੱਲ ਇਹਦਾ ਫਿਰ?
ਦੇ ਦੀ ਪਝੱਤਰ ਹਜ਼ਾਰ ਦੀ,
ਨਹੀਂ, ਪਝੱਤਰ ਤੇ ਜ਼ਿਆਦਾ ਹੈ,
ਹਾਂ ਵੀ ਪੈਂਹਠ ਦੀ ਦੇ ਦਈਏ,
ਪੈਂਹਠ ਦੇ ਦਈਏ,
ਬਾਹਠ ਦੀ ਦੇ ਦਈਏ।
ਸੱਠ ਦੀ ਦੇ ਦਈਏ,
ਸੱਠ ਹਜ਼ਾਰ ਦੀ ਮੈਂ ਬਾਬਾ ਜੀ,
ਅੱਛਾ, ਵਿੱਚ ਹਜ਼ਾਰ ਛੱਡਣਾ ਕਿ ਨਹੀਂ?
ਸੱਠ ਦੋ ਛੱਡਾਂਗੇ, ਅਠਵੰਜਾ।
ਅੱਛਾ,
ਅਠਵੰਜਾ ਹਜ਼ਾਰ ਦੀ ਮੈਂ ਦਵਾਂਗੇ ਬਾਬਾ ਜੀ, ਪਰ ਆਉਣੀ ਨਹੀਂ ਏ। ਕੱਦ ਬੋ ਦੋ ਡੰਗ ਚਵਾ ਕੇ ਦਵਾਂਗੇ ਸੱਜਰਾ ਜਿੰਨਾ ਦੁੱਧ ਗਾਂ ਫਿਰ ਚੱਕ ਪਾਸ ਦੀ ਆਸ ਹੁੰਦੀ ਆ।
ਆ ਦੁੱਧ ਅੱਠ ਕਿਲੋ ਚਵਾ ਦੋਗੇ ਮੌਕੇ ਤੇ? ਅੱਛਾ, ਠੀਕ ਹੈ।
ਤੇ ਚਲੋ ਮੈਂ ਪਾ ਭਾਰੀ ਪੂਰੀ ਕਿੱਡੀ
ਸਾਰੇ ਪਿੰਡ ਦੇ ਵੇਖੋ ਬਰੀਕ ਬਰੀਕ ਨਾੜਾਂ ਨੇ ਸਾਰੇ ਪਿੰਡ ਦੇ।
ਹਾਂਜੀ
ਆਪ ਹੀ ਦਾਦੀ ਮੈਂ ਦੁੱਧ ਵਾਲੀ, ਦੁੱਧ ਵਾਲੀ ਵੇਣ ਬੁਣੀ ਵੇਖੋ।
ਭਾਜੀ ਵੇਖੋ, ਇੱਕ ਵਾਰ ਗੱਲ ਬਗਾਨੇ ਘਰ ਜਾ ਕੇ ਟੀਕਾ ਵੀ ਲੈ ਸਕਦੀ ਜੇ, ਤੋਕੜ ਗੱਭਣ ਡੰਗਰ ਦੀ ਕੋਈ ਗਾਰੰਟੀ ਨਹੀਂ ਵੀ ਅਗਲੇ ਕਾ ਥਾਪੀ ਨਹੀਂ ਮਿਲੂਗਾ, ਟੀਕਾ ਵੀ ਲੈ ਸਕਦੀ ਜੇ।
ਹਾਂਜੀ, ਠੀਕ ਹੈ। ਤੇ ਆ ਕਿੰਨੇ ਚਿਰ ਦੀ ਚੱਕ ਪਾਸ ਆ?
ਇਹ ਸਾਢੇ ਤਿੰਨ ਤੋਂ ਚੌਵਾਂ ਦੀ, ਸਾਢੇ ਤਿੰਨ ਤੋਂ ਚੌਵਾਂ ਮਹੀਨੇ ਦੀ ਬਾਬਾ ਜੀ।
ਠੀਕ ਆ, ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ, ਇਹਦੇ ਵੀ ਥੱਲੇ ਦੀ ਸਫਾਈ ਸਫਾਈ ਮਿੱਟੀ ਮੈਂ
ਵੇਖੋ ਠੰਡੀ
ਚੰਗੇ ਗੈਪ ਤੇ ਥਣ ਜਿਹੜਾ ਲੱਗਾ ਇਹਦਾ ਵੀ।
ਇਧਰ ਦੇਖੋ, ਇਧਰ ਦੇਖੋ।
ਬਹੁਤ ਜ਼ਿਆਦੀ ਏ।
ਠੀਕ ਆ। ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਹਾਂ,
ਹਰ ਵੀ ਇਹ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਚਵਾ ਕੇ ਆਈ, ਦੂਜਾ ਸੂਆ ਜੇ।
ਚੌਦਾਂ ਪੰਦਰਾਂ ਸਰੀ ਬਾਬਾ ਜੀ। ਮੈਂ ਇਹਨੂੰ ਖੁੱਡਾ ਵੇਖੋ ਕਿੱਥੇ ਕਿੱਥੇ ਲੱਗਾ, ਬਾਕੀ ਝੋਟੀ ਨੂੰ ਸੋਹਣਾ ਸੋਹਣ ਸਾਣ ਪੁਣਾ ਵੇਖੋ ਕਿੰਨਾ ਵਾ।
ਹਾਂਜੀ, ਆ ਮਿਲਕ ਵੇਨ ਇਹਦੇ ਵੀ ਆਪਾਂ ਦੇਖ ਸਕਦੇ, ਥਣ ਵੀ ਚੰਗੇ ਗੈਪ ਤੇ ਨੇ।
ਹਾਂਜੀ, ਮਗਰੋਂ ਚੌੜੀ ਵੇਖੋ ਕਿੱਡੀ ਬਾਬਾ ਜੀ। ਮੈਂ ਖੁੱਡਾ ਖੁੱਡਾ ਬੜਾ
ਸਾਰਾ ਡੇਅਰੀਆਂ ਦਾ
ਬਾਕੀ ਇਹ ਆ ਵੀ
ਲੱਗਾ ਬਾਬਾ ਜੀ। ਮੈਂ
ਮੈਂ
ਖੜੇ ਕੋਈ ਸਾਂਭਣ ਵਾਲਾ।
ਸਾਂਭਣ ਵਾਲਾ ਵੱਡੀਆਂ ਮਈਆਂ ਬਾਬਾ ਜੀ, ਸਾਂਭ ਕੇ ਮੁੱਲ ਪਾਉਣ ਵਾਲਾ ਵਾ, ਮੁੱਲ ਪਾਉਣ
ਸਾਰਾ ਡੇਅਰੀ ਦਾ ਮਾਲ।
ਹਾਂਜੀ ਹਾਂਜੀ।
ਵਾਲੀ ਆ, ਕਰਮਾਂ ਵਾਲੀ ਆ ਬਾਬਾ ਜੀ।
ਇਹੋ ਜਿਹੀ ਮੀਆਂ ਦੂੜ ਪਾਉਂਦੀਆਂ ਹਰਪ੍ਰੀਤ,
ਹਾਂਜੀ, ਸਿਰੇ ਸੂਹ ਵੇਖੋ ਕਿੱਡਾ ਚੰਗਾ ਲੱਗਾ ਵਾ।
ਐ ਵੀ ਨਵੀਆਂ ਝੋਟੀਆਂ ਜੇ।
ਨਵੀਆਂ ਝੋਟੀਆਂ, ਕੋਈ ਪੁਰਾਣੀਆਂ ਨਹੀਂ ਬਾਬਾ ਜੀ, ਮੁੱਲ ਪਾ ਦੂ ਕਿਸੇ ਸਾਂਭ ਦਾਗੇ। ਥੱਲੇ ਥੱਲੇ ਦੀਆਂ ਸਫਾਈਆਂ ਚੰਗੀਆਂ ਐ ਕਿਤੇ ਬਾਈ ਕਰ ਜੂਗੀ ਵੇਖੋ। ਠੰਡੀ ਠੰਡੀ ਬਾਕੀ ਬੜੀ ਹੈ ਵੀ ਮੈਂ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਥੱਲੇ ਵੇਲੇ ਸਫਾਈ ਕਿਤੇ ਕੋਈ ਵਾਧ ਘਾਟ ਹੋਵੇ ਜਾਂ ਕੋਈ ਭੂਰ ਛੱਟਾ ਹੋਵੇ, ਥਣ ਦੀ ਵਾਧ ਘਾਟ ਹੋਵੇ, ਉਹਦੇ ਆਪਾਂ
ਉਹਦੀ ਸਾਡੀ ਗਾਰੰਟੀ ਹੋਊਗੀ, ਥਣ ਦੀ,
ਹਾਂਜੀ,
ਜ਼ਿੰਮੇਵਾਰ ਜੇ।
ਵਾਧ ਘਾਟ ਦੀ, ਭੂਰ ਛੱਟੇ ਦੀ ਉਹਦੀ ਆਪਣੀ ਗਾਰੰਟੀ ਹੋਊਗੀ, ਚੈੱਕ ਪਾਸ ਦੀ ਆਪਣੀ ਗਾਰੰਟੀ ਹੋਊਗੀ। ਦੁੱਧ ਆਪਣੀ ਕੋਈ ਤਸੱਲੀ ਕਰਕੇ ਲੈ ਜਾਓ।
ਤਿੰਨਾਂ ਦਿਨਾਂ ਤੱਕ ਚੈੱਕ ਪਾਸ ਦੀ ਗਾਰੰਟੀ ਹੋਊਗੀ, ਦੁੱਧ ਕੋਈ ਚੋ ਕੇ ਲੈ ਜੀ।
ਹਾਂਜੀ, ਦੁੱਧ ਤਸੱਲੀ ਕਰਕੇ ਲੈ ਜਾਓ
ਠੀਕ ਆ।
ਇਹ ਹਰਪ੍ਰੀਤ ਸਾਢੇ ਤਿੰਨਾਂ ਤੋਂ ਚੌਂ ਮਹੀਨੇ ਦੀ ਗੱਭਣ ਚੈੱਕ ਪਾਸ ਜੇ।
ਪਾਸ ਦੇ।
ਤੇ ਕਿੰਨਾ ਵੀਰ ਜੀ ਇਹਦੇ ਕੋਲ?
ਇਹ ਬਾਬਾ ਜੀ ਮੈਂ ਕਿਹਾ ਦੁੱਧ ਹੋਊਗਾ ਸੱਤ ਕਿਲੋ, ਕੋਈ ਛੇ ਕਰਕੇ ਲੈ ਜੇ, ਛੇ ਦੇ ਭਾਵੇਂ ਦੋ ਡੰਗ ਕੋਈ ਚੋ ਕੇ ਲੈ ਜੇ।
ਅੱਛਾ, ਠੀਕ ਆ।
ਥੋੜਾ ਜਿਹਾ ਆਪਾਂ ਜੇ ਸੱਤ ਜਾਂ ਸੱਤ ਹੋਊਗਾ, ਪਰ ਆਪਾਂ ਛੇ ਕਰਕੇ ਦੇਣੀ, ਕਿਲੋ ਘੱਟ ਕਰਕੇ ਦੇਣੀ ਕਿਸੇ ਵੀਰ ਭਰਾ ਨੂੰ। ਤੇ ਹਾਂਜੀ, ਦੋ ਡੰਗ ਕੋਈ ਚੋ ਕੇ ਲੈ ਜੇ, ਆਪਣੇ ਉਹੀ ਕੋਈ ਟੈਨਸ਼ਨ ਨਹੀਂ
ਤੇ ਇਹਦਾ ਮੁੱਲ
ਹਰਪ੍ਰੀਤ ਦੇ ਦਈਏ ਸੱਠ ਹਜ਼ਾਰ ਦੀ।
ਬਾਬਾ ਜੀ।
ਨਹੀਂ ਕਰਦੀ ਆ ਵਿੱਚ ਮਨ।
ਨਹੀਂ, ਸੱਠ ਬਿਲਕੁਲ ਜਾਇਜ਼ ਨਹੀਂ ਆ।
ਖੁੱਡਾ ਖੱਡਾ ਬੜਾ ਜੇ, ਮੈਂ ਦੋ ਨੰਬਰ ਚਲੋ ਆਪਾਂ ਆਂਦੇ ਨਹੀਂ, ਪਰ ਮੈਂ ਦੇਖੋ ਵਜਨ ਵੇਖੋ ਬਈਆਂ ਨੂੰ ਕਿੰਨਾ ਵਾ।
ਬਿਲਕੁਲ ਜਾਇਜ਼। ਇਹਦੇ ਬਾਜ਼ਾਰ ਦਾ ਮੁੱਲ ਜੇ, ਵੰਚੜੀ ਦਾ ਮੁੱਲ ਕਰੋ ਤੁਸੀਂ।
ਦੋ ਹਜ਼ਾਰ ਛੱਡ ਦਈਏ,
ਅਠਵੰਜਾ, ਛਪੰਜਾ,
ਸਤਵੰਜਾ,
ਛਪੰਜਾ ਹਜ਼ਾਰ ਦੇ ਦਾਂਗੇ,
ਪਚਵੰਜਾ, ਪਚਵੰਜਾ
ਨਹੀਂ ਛਪੰਜਾ ਧੱਕਾ ਨਹੀਂ, ਪਚਵੰਜਾ ਦੇ ਦਾਂਗੇ।
ਜਾਂ ਪਚਵੰਜਾ ਦੀ ਦੇ ਦਾਂਗੇ ਬਾਬਾ ਜੀ।
ਪਰ ਅਜੇ ਤੱਕ ਕੋਈ ਜ਼ਿਆਦਾ ਇਹ ਨਫੇ ਨੁਫੇ ਵਾਲੀ ਗੱਲ ਨਹੀਂ ਹੈਗੀ ਵੀ।
ਜਾਣ ਦਾ ਹੁਣ। ਠੀਕ ਆ,
ਪਰ ਹੈ ਵੀ ਪਚਵੰਜਾ ਹਜ਼ਾਰ ਛੋਟ ਛਾੜ ਹੀ ਹੋਣੀ ਆ। ਅਸੀਂ ਹੋਰ ਵੀ ਮੁੱਲ ਵੇਂਦੇ ਆ, ਪਰ ਇਹੋ
ਹਾਂਜੀ ਹਾਂ,
ਠੀਕ ਹੈ।
ਜਿਹੇ ਬਾਰਾਂ ਸਾਲ ਛੋਟੀਆਂ ਘੱਟ ਲੱਭਦੀਆਂ।
ਤੇ ਹੁਣ ਆ ਕਿੰਨੇ ਚਿਰ ਦੀ
ਥੱਲੇ ਥੁੱਲੇ ਦੀਆਂ ਚੰਗੀਆਂ ਸਾਫ ਹੈ ਬਾਬਾ ਜੀ।
ਆਹ ਤੇ ਹਰਪ੍ਰੀਤ ਜੀ, ਇਹ ਛੇ ਮਹੀਨੇ ਦੀ ਗੱਭਣ, ਮੈਂ ਚੈੱਕ ਪਾਸ ਜੇ,
ਚੱਕ?
ਚੈੱਕ ਪਾਸ
ਠੀਕ ਹੈ,
ਪਰ ਮੈਂ ਇਹਦਾ ਰਿਕਾਰਡ ਬੜਾ ਆਇਆ ਜੇ, ਮੈਂ ਕਹਿੰਦੇ ਵੀ ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਜੇ।
ਬਾਬਾ ਜੀ। ਮੈਂ ਸੂਆ ਤੇ ਬਾਬਾ ਜੀ ਮੈਨੂੰ ਤੀਜਾ ਲੱਗਾ ਵਾ, ਥੱਲਾ ਥੁੱਲਾ ਵੇਖੋ, ਮੈਂ ਸੱਜਰਾਂ ਨੂੰ ਵੱਧ ਕੇ ਲੱਗਾ ਵਾ।
ਠੀਕ ਆ, ਠੀਕ ਆ। ਤੀਸਰਾ ਸੂਆ ਆ ਹੁਣ ਜਿਹੜਾ ਚੱਲਣ ਦੀ ਆ।
ਹਾਂਜੀ, ਸੂਆ ਤੀਜਾ ਲੱਗਾ ਮੈਂ ਨੂੰ ਬਾਬਾ ਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋ ਬਾਬਾ ਜੀ ਦੁੱਧ ਮੈਂ ਕੋ ਹੋਊਗਾ ਹੁਣ ਅੱਠ ਕਿਲੋ, ਦੋ ਡੰਗ ਚਵਾ ਕੇ ਦਵਾਂਗੇ ਵੀਰ ਭਰਾ ਨੂੰ।
ਅੱਠ ਕਿਲੋ ਹੈਗਾ ਪੱਕਾ ਦੁੱਧ। ਤੇ ਚੈੱਕ ਪਾਸ ਕਿੰਨੇ ਚਿਰ ਦੀ ਜੇ?
ਇਹ ਵੀ ਛੇ ਮਹੀਨੇ ਗੱਭਣ ਚੈੱਕ ਪਾਸ ਜੇ, ਕੋਈ ਆਪਣਾ ਡਾਕਟਰ ਲੈ ਕੇ ਭਾਵੇਂ ਕੋਈ ਆਪ ਚੈੱਕ ਕਰਕੇ ਲੈ ਜੇ।
ਅੱਛਾ,
ਆਪਾਂ ਬਾਬਾ ਜੀ ਹੁਣੇ ਚੈੱਕ ਕਰਾ ਲਿਆ ਵਾ। ਬਾਕੀ ਮੈਂ ਦੀ ਬਾਡੀ ਬੜੀ ਬਾਬਾ ਜੀ, ਮੈਂ ਦੀ ਵੇਖੋ ਬਾਡੀ ਕਿੱਡੀ ਆ, ਥੱਲਾ ਥੱਲਾ ਵੇਖੋ, ਨੀਲੀ ਰਾਵੀ ਚ ਆ ਜਾਂਦੀ ਜੇ ਵੀ, ਬਹਾਨੇ ਤੇ ਡੱਬ ਹੈਗਾ ਜੇ।
ਹੁਣੇ ਚੈੱਕ ਕਰਾਈਆਂ ਅਜੇ। ਚਲੋ ਅੱਜ ਲੈ ਆਇਓ।
ਇਹ ਕਿ ਆਪਣੇ ਖਾਸ ਸੱਜਣ ਕੋ ਆਈ ਆ
ਹਾਂ ਵੀ ਮੈਂ ਤਾਂ ਵੀ ਇਹ ਤਾਂ ਬਾਰ ਬਾਰ ਨਾ ਦੁੱਧ ਦਾ ਬੜਾ ਰਿਕਾਰਡ ਆਇਆ, ਮੈਂ ਤਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦਾ ਮੈਂ ਦਾ ਰਿਕਾਰਡ ਜੀ।
ਕਾਰਡ ਜੇ ਮੈਂ
ਠੀਕ ਹੈ,
ਐ ਕਿ ਮੈਂ ਦੁੱਧ ਜ਼ਿਆਦਾ ਨਹੀਂ ਹੁੰਦਾ, ਅਠਾਰਾਂ ਉੱਨੀ ਕਿਲੋ ਭਰ ਜੂਗੀ।
ਉਹ ਖੜੇ ਕੋ ਸੇਵਾ ਵਾਲਾ।
ਖਰੇ ਸੇਵਾ ਵਾਲਾ ਥੱਲਾ ਥੱਲੇ ਦਾ ਹੁੰਦਾ, ਮੈਂ ਤਾਂ ਦੁੱਧ ਦਿੰਦੀ ਆ, ਮੈਂ ਦੁੱਧ ਵਾਲੀ ਆ, ਦੁੱਧ ਵਾਲੀ ਦੁੱਧ ਵਾਲੀ ਨਾਲੀ ਵੇਖੋ ਚੰਗੀ ਲੱਗੀ, ਪੈਪ ਹੀ ਲਈ ਫਿਰਦੀ ਆ।
ਚਲੋ ਬੰਦ ਫਿਰ ਇਹਨੂੰ। ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ, ਬਹਾਨੇ ਦੇ ਮਾੜਾ ਜਿਹਾ ਡੱਬ ਹੈਗਾ, ਨੀਲੀ ਰਾਵੀ ਚ ਆ ਜਾਂਦੀ ਜੇ।
ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਬਾਬਾ ਜੀ ਬਾਹਠ ਹਜ਼ਾਰ ਦੀ।
ਬਾਹਠ ਦੀ ਕਿ ਸੱਠ ਦੀ?
ਹਾਂਜੀ, ਅਠਵੰਜਾ ਦੀ,
ਹਰ ਵੀ ਜਿਹੜੀ ਦੇਣੀ ਨਾ ਛਪੰਜਾ ਹਜ਼ਾਰ ਦੀ ਮੈਂ ਦੇ ਦਾਂ।
ਅੱਛਾ, ਛਪੰਜਾ ਦੀ।
ਪੰਜਾਹ ਹਜ਼ਾਰ ਦੀ, ਹਜ਼ਾਰ ਛੱਡ ਦਾਂਗੇ ਪਚਵੰਜਾ ਦੀ ਬਾਬਾ ਜੀ। ਇਹ ਵੀ ਮੈਂ ਦੇ ਦਾਂਗੇ ਪਚਵੰਜਾ ਦੀ ਦੇ ਦਿਆਂਗੇ।
ਅੱਛਾ, ਇਹ ਵੀ ਪਚਵੰਜਾ ਦੀ। ਠੀਕ ਹੈ,
ਤੇ ਵੇਖੋ, ਪਰ ਮੈਂ ਵੇਖੋ ਆਉਂਦੀਆਂ ਨਹੀਂ ਜੇ ਬਾਹਰੋਂ ਇਹਦੇ ਨਾਲ ਦੀਆਂ।
ਪਰ ਮੈਂ ਦੀ ਬਾਬਾ ਜੀ ਬਾਡੀ ਵੇਖੋ, ਦੋ ਨੰਬਰ ਦੀ ਮੈਂ ਪੰਜਾਹ ਹਜ਼ਾਰ ਦੀ ਹੋਊਗੀ, ਜ਼ਿਆਦਾ ਨਹੀਂ। ਬਾਡੀ ਵੇਖੋ, ਮੈਂ ਗੱਬਨ ਦਾ ਮੁੱਲ ਜੇ ਇਹਦਾ ਕੋਈ ਜ਼ਿਆਦਾ ਨਹੀਂ ਹੈ, ਤੇ ਦੁੱਧ ਮੈਂ ਕੋ ਅੱਠ ਕਿਲੋ ਦੁੱਧ, ਸੱਜਰਾ ਇੰਨਾ ਦੁੱਧ ਆ
ਚਲੋ ਹਾਂਜੀ ਹਾਂਜੀ। ਤੇ ਹੁਣ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹਦੇ। ਇਹ ਵੀ ਬਾਬਾ ਜੀ ਸਾਡੇ ਚੌਵਾਂ ਮਹੀਨੇ ਦੇ ਲਾਗੇ ਬਣੇ ਚਲ ਗਈ ਇਹ ਵੀ, ਇਹਦੇ ਵੀ ਦੁੱਧ ਅੱਠ ਕਿਲੋ ਜੇ।
ਇਹ ਵੀ ਹਰਪ੍ਰੀਤ ਜੀ ਸਾਢੇ ਸਾਢੇ ਤਿੰਨਾਂ ਤੋਂ ਚੌਂ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਦੁੱਧ ਅੱਠ ਕਿਲੋ ਹੋਊਗਾ ਜੀ।
ਇਹ ਵੀ ਬਾਬਾ
ਦੁੱਧ ਤੇ ਕੋਈ ਵੀਰ ਆਪਣੀ ਚਵਾਈ ਕਰਕੇ ਇੱਥੋਂ ਲੈ ਜੇ।
ਤੇ ਆ ਵੀ ਮੈਂ ਦੀ ਬਾਡੀ ਵੇਖੋ, ਦੁੱਧ ਵੇਖੋ, ਦੁੱਧ ਹੈਗਾ ਮੈਂ ਕੋ ਬਾਬਾ ਜੀ ਅੱਠ ਕਿਲੋ, ਦੋ ਡੰਗ ਚੋਗੇ ਖੜੇ ਵੀਰ ਕੇ ਕੋਈ
ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਭਾਵੇਂ ਕੋਈ ਤਿੰਨ ਡੰਗ ਚੋ ਕੇ ਲੈ ਜੇ।
ਸੱਜੇ ਬਾਬਾ ਜੀ ਦੁੱਧ ਮੈਂ ਨੇ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਕੀ ਆਂਦਾ, ਜਿਹੜੀ ਅੱਠ ਕਿਲੋ ਹੁਣ ਦੇਈ ਜਾਂਦੀ ਆ। ਯਾਦ ਕਰਤੂਤ ਵਾਲੀ ਬਾਬਾ ਜੀ, ਖੁੱਡਾ ਖੱਡਾ ਬੜਾ ਮੈਂ ਨੂੰ ਇਹਨੂੰ ਵੀ
ਬਾਕੀ ਸਾਰੀਆਂ ਦੇ ਮਿਲਕ ਵੇਨ ਚੰਗੀ ਲੱਗੀ ਆ।
ਹਰਪ੍ਰੀਤ ਜੀ ਮਾਲ ਹੀ ਤੁਹਾਨੂੰ ਪਤਾ ਡੇਅਰੀਆਂ ਵਾਲਾ ਕੋਈ ਚੰਗਾ ਮਾਲ ਲੈਂਦਾ।
ਬਾਬਾ ਜੀ ਦੁੱਧ ਵਾਲੀ ਆ ਵਾ।
ਆਹ ਦੇਖ ਸਕਦੇ ਜੀ, ਚੰਗੀ ਮੋਟੀ ਮਿਲਕ ਵੇਨ ਇਹਦੇ ਵੀ ਲੱਗੀ ਆ।
ਹਾਂ,
ਤੇ ਇਹਦਾ ਫਿਰ ਮੁੱਲ
ਇਹ ਬਾਬਾ ਜੀ ਦੇ ਦਈਏ ਸੱਠ ਦੀ।
ਸੱਠ ਦੀ ਕਿ ਅਠਵੰਜਾ ਦੀ?
ਹਾਂਜੀ, ਪਚਵੰਜਾ ਦੀ,
ਪਚਵੰਜਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਅੱਛਾ, ਅੱਜ ਪਚਵੰਜਾ ਪਚਵੰਜਾ ਦਾ ਲੋਟ ਹੀ ਚੱਲੂਗਾ।
ਪਚਵੰਜਾ ਪਚਵੰਜਾ ਕਰ ਦੇਣਾ ਅੱਜ ਬਾਬਾ ਜੀ।
ਠੀਕ।
ਹਜ਼ਾਰ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ ਦਾਂਗੇ।
ਤਰਵੰਜਾ ਦੀ, ਤਰਵੰਜਾ ਹਜ਼ਾਰ ਦੀ ਮੈਂ ਦੇ ਦਾਂਗਾ ਬਾਬਾ ਜੀ, ਆਉਣੀ ਨਹੀਂ ਪਰ
ਅੱਛਾ, ਤਰਵੰਜਾ ਦੀ। ਠੀਕ ਹੈ,
ਬਸ ਇੰਨੇ ਛੋਟ ਹੀ ਹੁਣ।
ਤਰਵੰਜਾ ਹਜ਼ਾਰ ਦੀ।
ਠੀਕ ਆ।
ਅੱਠ ਕਿਲੋ ਦੁੱਧ, ਸਾਢੇ ਚੌ ਤਿੰਨਾਂ ਤੋਂ ਸਾਢੇ ਚੌਵਾਂ ਮਹੀਨੇ ਦੀ ਗੱਭਣ।
ਤੇ
ਇਹ ਹਰਪ੍ਰੀਤ ਸਾਢੇ ਚੌ ਮਹੀਨੇ ਦੀ ਗੱਭਣ, ਚੈੱਕ ਚੈੱਕ ਪਾਸ ਜੇ,
ਬਣ ਚੈੱਕ ਪਾਸ ਝੋਟੀ
ਅੱਛਾ,
ਤੇ ਬਹਿ ਭਾਵੇਂ ਇਸ ਤਰ੍ਹਾਂ ਜਾਵੇ ਕੋਈ,
ਤੇ ਬਗਾਨੇ ਘਰੇ ਜਾ ਕੇ ਇਹਦੀ ਗਾਰੰਟੀ ਲੈ ਲਾਂਗੇ।
ਸੂਆ। ਅੱਛਾ
ਬਗਾਨੇ ਘਰੇ ਜਾ ਕੇ ਜੇ ਟੀਕਾ ਵੀ ਲਾਏ ਝੋਟੀ ਸਾਡੀ,
ਬਹਿ ਭਾਵੇਂ ਕੋਈ ਤਰ੍ਹਾਂ ਜਾਵੇ,
ਅੱਛਾ,
ਕਿਰਾਏ ਸਮੇਤ ਮੋੜ ਦੇ। ਤਾਂ ਵੇਖ ਲਓ ਇੱਧਰ।
ਠੀਕ ਹੈ।
ਹਾਂਜੀ, ਕਿਰਾਏ ਸਮੇਤ ਮੋੜ ਦੇ ਜੇ ਬਗਾਨੇ ਘਰ ਟੀਕਾ ਵੀ ਲਾਏ
ਇਸ ਤਰ੍ਹਾਂ ਭਾਵੇਂ ਬੈਠੇ ਰਹੋ।
ਬਾਕੀ ਚਲੋ ਕਈ ਵਾਰੀ ਪਤਾ ਨਹੀਂ ਹੁੰਦਾ।
ਨਾ ਬਾਬਾ ਜੀ, ਗਾਰੰਟੀ ਆ, ਜਿਹਦੀ ਗਾਰੰਟੀ ਦਵਾਂ ਗਾਰੰਟੀ ਦਵਾਂਗੇ, ਫੁੱਲ ਗਾਰੰਟੀ ਆ।
ਸਾਢੇ ਚੌ ਮਹੀਨੇ ਗੱਭਣ ਚੈੱਕ ਪਾਸ, ਦੁੱਧ ਪੰਜ ਕਿਲੋ ਹੋਊਗਾ।
ਹਾਂਜੀ, ਟੀਕਾ ਨਹੀਂ ਲਊਗੀ।
ਜੇ ਪੰਜ ਕਹਿ ਤੇ ਪੰਜ ਨਿਕਲੂ, ਇਹ ਨਹੀਂ ਪੰਜ ਕਹਿ ਕੇ ਅਗਲੇ ਨੂੰ ਕਹਿਣਾ ਵੀ ਸਾਢੇ ਤਿੰਨ ਚਾਰ ਕਿਲੋ ਦੁੱਧ ਨਿਕਲੇ।
ਫਿਰ ਜੇ ਚਾਰ ਕਿਲੋ ਲਾਉਣਾ ਫਿਰ ਕਿੰਨਾ ਸੱਤ ਕਿਲੋ ਹੀ। ਹਾਂਜੀ, ਬਾਕੀ ਝੋਟੀ ਸਨੱਪ ਸਨੂਪ ਚੰਗਾ ਹੀ, ਨਵੀਂ ਕੱਟੀ ਆ ਬਾਬਾ ਜੀ ਇਹ ਵੀ, ਤੇ ਟੀਕਾ ਨਹੀਂ ਲਊਗੀ, ਬਗਾਨੇ ਘਰੇ ਜਾ ਕੇ ਇਹਦੀ ਗਾਰੰਟੀ ਹੋਊਗੀ।
ਤੋਰੋ ਫਿਰ ਇੱਕ ਵਾਰੀ ਨੂੰ। ਠੀਕ ਹੈ।
ਹਾਂਜੀ, ਧਾਰ ਤੋਂ ਝੋਟੀ ਮਿਲੀ ਬਾਬਾ ਜੀ।
ਬਾਕੀ ਸੋਹਣੀ ਝੋਟੀ ਹੈ। ਸੂਆ ਗਾਂ ਕਿੰਨਵਾਂ ਸੂਣਾ ਇਹਨੇ?
ਸੋ ਦੂਜਾ ਹੀ ਇਹਦਾ ਪਲੂਣ ਆ।
ਦੂਜਾ ਸੂਗੀ ਪਲੂਣ ਆ, ਮੂੰਹ ਛੇ ਦੰਦ ਆ।
ਦੂਸਰਾ ਸੂਣਾ ਇਹਨੇ।
ਹਾਂਜੀ,
ਚਲੋ ਫਿਰ ਤੋਰ ਦੋ।
ਝੋਟੀ ਬਾਬਾ ਜੀ ਥੱਲੇ ਸਫਾਈਆਂ ਸਫੂਈਆਂ ਚੰਗੀਆਂ ਹੋਈਆਂ ਵੀ। ਬਾਕੀ ਕੋਈ ਟੰਗਰ ਆਪਾਂ ਬਾਬਾ ਜੀ ਟਾਈਮ ਤੇ ਨਹੀਂ ਲਾਈਦਾ, ਛੇ ਪੰਜ ਤੋਂ ਪੰਜ ਆਪਣੀ ਚਵਾਈ ਆ।
ਗੱਡੀ
ਠੀਕ ਹੈ ਜੀ।
ਹਾਂਜੀ,
ਤੁਹਾਡੇ ਸਾਹਮਣੇ ਬਾਹਰ ਖਲੋਤੀ, ਆਹ ਗਾਂ, ਇਹ ਗਾਂ ਦੇ ਕਾ ਝੋਟੀ ਹੁਣੇ ਤੁਰੀ ਆਈ।
ਹੁਣੇ ਆਈ ਆ ਵਾ, ਨਹੀਂ ਕਿਹਾ ਚਲੋ ਪਾ ਦਈਏ। ਬਾਕੀ ਸਫਾਈਆਂ ਸਫੂਈਆਂ ਚੰਗੀਆਂ ਹੈਗੀਆਂ ਵੀ ਥੱਲੇ।
ਬਾਕੀ ਗੱਬੜ ਕੋਈ ਚੈੱਕ ਕਰਾ ਕੇ ਤਿੰਨਾਂ ਦਿਨਾਂ ਤੱਕ ਸਾਨੂੰ ਕੋਈ ਕਾਲ ਕਰ ਦੇ।
ਹੁਣ ਇੱਧਰ ਦੇਖ ਲਓ ਬਾਬਾ ਜੀ, ਪਸਮਾਈ ਇਹ ਵੀ ਮੈਂ।
ਤਿੰਨਾਂ ਦਿਨਾਂ ਤੱਕ ਨਾ ਚੈੱਕ ਕਰਾ ਕੇ।
ਹਾਂਜੀ,
ਹਾਂਜੀ, ਇਹ ਵੀ ਮੈਂ ਪਸਮਾਈ ਹੈ ਬਾਬਾ ਜੀ, ਜਿਹੜੀ ਅਸੀਂ ਕਵਾਂਗੇ ਬਿਨਾਂ ਟੀਕੇ ਤੋਂ, ਬਿਨਾਂ ਟੀਕੇ
ਠੀਕ ਹੈ।
ਵੇਖ ਲਓ ਉਤਰਾ ਪਸਮਾਈ ਜੇ।
ਤੁਹਾਡੀ ਮੈਂ ਮਿਲੂਗੀ। ਹਾਂਜੀ,
ਤੇ ਇਹਦਾ ਮੁੱਲ ਫਿਰ
ਇਹ ਦੇ ਦੇ ਬਾਬਾ ਜੀ ਪਚਵੰਜਾ ਦੀ,
ਕਰ ਦਈਏ ਵਿੱਚੋਂ ਕਮਾਨ ਤਾਂ ਕਰੀਏ ਜੱਗੇ ਭਾਜੀ।
ਆ ਵੀ ਤਿੰਨ ਹੀ ਛੱਡ ਦਈਏ, ਬਵੰਜਾ ਹਜ਼ਾਰ ਦੀ ਦੇ ਦਈਏ।
ਇੱਕੋ ਗੱਲ,
ਹਾਂਜੀ,
ਇਕਵੰਜਾ ਦੀ,
ਪੂਰੇ ਪੰਜਾਹ ਦੀ।
ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਦੀ ਦੇ ਦਾਂਗੇ, ਪਰ ਪੰਜਾਹ ਦੀ
ਠੀਕ ਹੈ,
ਬਸ ਛੋੜ ਹੀ ਹੋਣੀ ਹੁਣ ਚੋਂ, ਪਹਿਲਾਂ ਝੋਟੀ ਜੇ।
ਝੋਟੀ ਆਉਂਦੀ ਨਹੀਂ ਇਹ ਤੋਕੜ ਕੇ ਫੜ ਝੋਟੀ ਸਾਢੇ ਚੌਵਾਂ ਮਹੀਨੇ ਦੀ ਪੰਜ ਕਿਲੋ ਦੁੱਧ ਹੋਊਗਾ ਝੋਟੀ ਕੋ।
ਵੇਲੋ
ਠੀਕ ਆ।
ਹਾਂਜੀ, ਕੋਈ ਪਸਮ ਵੀ ਆਈ ਜੇ
ਪਸਮਾਈ ਜੇ।
ਇਸ ਤਰ੍ਹਾਂ ਹੀ ਪਸਮ ਗਈ ਹੈ ਜਿਹੜੇ।
ਤੇ ਬਿਨਾਂ ਟੀਕੇ ਤੋਂ ਜੇ।
ਠੀਕ ਆ।
ਹਾਂਜੀ,
ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਹਰ ਵੀ ਸਾਢੇ ਛੇ ਮਹੀਨਿਆਂ ਦੀ,
ਸਾਢੇ ਛੇਆਂ ਤੋਂ ਬਾਬਾ ਜੀ ਸੱਤਾਂ ਮਹੀਨੇ ਦੀ ਮੈਂ ਗੱਭਣ ਜੇ ਵੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਇਹਦੀ ਵੀ ਥੱਲੇ ਦੀ ਸਫਾਈਆਂ ਸਫੂਈਆਂ ਚੰਗੀਆਂ ਜੇ, ਦੇਖ ਲਓ।
ਇਹ ਤੇ ਕੋ ਦੁੱਧ ਕਿੰਨਾ ਜੇ?
ਇਹ ਵੀ ਝੋਟੀ ਜੇ ਜੇ ਵੇਲੋ
ਇਹਦੇ ਬਾਬਾ ਜੀ ਦੁੱਧ ਮੈਂ ਹੋਊਗਾ ਚਾਰ ਪੰਜ ਕਿਲੋ ਇੰਨਾ ਕੀ ਆ।
ਚਾਰ ਕਿਲੋ ਹੀ ਹੋਊ ਮੰਨ ਕੇ।
ਖੁੱਡਾ ਖਾਡਾ ਇੰਨਾ ਹੀ ਬੜਾ ਲੱਗਾ, ਨਿੱਕੇ ਜੇ ਸਾਈਜ਼ ਦੀ ਆ, ਦੁੱਧ ਬੜਾ ਦਿੰਦੀ ਰੇ।
ਕੱਦ ਬਹੁਤਾ ਉੱਚਾ ਨਹੀਂ ਹੈ ਇਹਦਾ, ਪਰ ਚਲੋ ਬੇਲ ਬੁਲ ਚੰਗੀ ਹੈ।
ਹਾਂ, ਹੂੰ ਸੋਹਣ ਸੁਣਾ ਪੂਣਾ ਸਿੰਘ ਸੁੰਗ।
ਜਿਹੜੀਆਂ ਜਿਸ ਤਰ੍ਹਾਂ ਮਧਰੀ ਗੋਟੀ ਦੀਆਂ ਮੱਝਾਂ ਹੁੰਦੀਆਂ ਵਾ, ਉਹੋ ਜਿਹੀ ਆ ਜਿਹੜੀ ਇਹ।
ਹਾਂਜੀ, ਸਿੰਘ ਸੁੰਗ ਚੰਗਾ ਲੱਗਾ, ਪਰ ਦੁੱਧ ਝੋਟੀ
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਬਾਬਾ ਜੀ, ਬਾਕੀ ਝੋਟੀ ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ, ਤੇਰਾਂ ਕਿਲੋ।
ਥਾਣ ਚ ਚੰਗਾ ਦੂਰ ਦੂਰ ਜਿਹੜਾ ਥਣ ਇਹਦੇ ਲੱਗਾ ਵਾ, ਬਾਕੀ ਥਣ ਹਵਾਨੇ ਤੋਂ ਪਤਾ ਲੱਗ ਜਾਂਦਾ ਵਾ।
ਥੱਲਾ ਹੀ ਦੱਸਦਾ ਬਾਬਾ ਜੀ, ਮੈਂ ਝੋਟੀ ਦਾ ਦੁੱਧ ਦੇ ਦੂਗੀ।
ਹਾਂਜੀ,
ਪੂਛ ਵੇਖੋ ਕਿੱਡੀ ਲੰਮੀ, ਫਿਰ ਮੈਂ ਆਇਆ ਪੂਰੀ ਥੱਲੇ ਖਹਿਣ ਦੀ ਆ।
ਆਹ ਦੇਖ ਸਕਦੇ ਥਣ ਇਹਦੇ, ਮਿਲਕ ਵੇਨ ਇਹਦੀ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ
ਜਾਤ ਬੜੀ ਮੈਂ ਬਾਬਾ ਜੀ, ਦੇਖੋ ਪੂਛ।
ਇਹ ਹਰ ਵੀ ਪਚਵੰਜਾ ਦੇ ਦਈਏ, ਜਾਇਜ਼ ਜੀ ਕੋਈ ਗੱਲ।
ਕਰਦੀ ਆ ਵਿੱਚ ਮਾਨ,
ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਕਰੋ।
ਤਰਵੰਜਾ,
ਤਰਵੰਜਾ।
ਹਾਂਜੀ,
ਬਵੰਜਾ, ਇਕਵੰਜਾ, ਪੰਜਾਹ ਹਜ਼ਾਰ ਦੀ ਦਾਂਗੇ ਜੀ।
ਅੱਛਾ,
ਪੰਜਾਹ ਹਜ਼ਾਰ ਦੀ ਦੇ ਦਾਂਗੇ,
ਪੰਜਾਹ ਹਜ਼ਾਰ, ਪੰਜਾਹ ਦੀ ਵਾਰ ਆਉਣੀ ਨਹੀਂ ਹੈ,
ਪੰਜਾਹ ਦੀ ਦੇ ਦੇਣੀ ਹੈ ਵੀ।
ਇੱਕ ਹਜ਼ਾਰ ਛੱਡ ਦਾਂਗੇ।
ਅੱਛਾ, ਠੀਕ ਆ।
ਉਣੰਜਾ ਹਜ਼ਾਰ ਦੀ ਵੀ ਦੇ ਦਾਂਗੇ ਬਾਬਾ ਜੀ। ਤੋਕੜ ਗੱਭਣ ਸਾਢੇ ਛੇ ਮਹੀਨੇ ਦੀ ਚੈੱਕ ਕਰਾ ਕੇ ਲੈ ਜੇ ਕੋਈ।
ਬਾ ਹਰਪ੍ਰੀਤ ਕੋਈ ਜ਼ਿਆਦਾ ਤੰਗ ਨਾ ਕੋਈ ਕਰੇ, ਇਹ ਜਿਹੜੇ ਮੁੱਲ ਕਰਦੇ ਨਾ ਇਹ ਬਾਲੇ
ਹਾਂਜੀ, ਅੱਛਾ,
ਬਿਲਕੁਲ ਛੋਟੇ ਛੋਟੇ।
ਛੋਟਾਂ ਛਾਟਾਂ ਵਾਲੀ ਕੀਤੇ ਜੇ, ਕੋਈ ਜ਼ਿਆਦਾ ਨਹੀਂ ਉਹਦੇ ਛਿਪੇ ਵਾਲੇ।
ਬਸ ਖੁੱਲੇ ਮਾਨ ਤਾਨ ਕਰਾਂ, ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮੋੜ ਦੇ ਨਹੀਂ ਹੁੰਦੇ।
ਠੀਕ ਹੈ, ਠੀਕ ਆ।
ਅੱਗੇ ਵੀ ਤੁਹਾਨੂੰ ਪਤਾ ਮਾਲ ਹਰ ਵਾਰੀ ਵੇਚੀਦਾ ਵੀਡੀਓ 'ਚ। ਕੋਈ ਆ ਕਿਰਪਾ ਨਾਲ ਦੋਰੇ ਪਾਈ ਅਵਲ ਤੇ ਪਾਈ ਦੀ ਨਹੀਂ, ਬੜੀ ਕਿਰਪਾ ਮਹਾਰਾਜ ਦੀ, ਗਾਹਕ ਲੱਗੇ ਪੱਕੇ ਹੀ ਆਪਣੇ ਬਾਬਾ ਜੀ।
ਹਾਂਜੀ ਹਾਂਜੀ। ਤੇ ਹੁਣ ਆ ਝੋਟੀ?
ਤੇ ਇਹ ਝੋਟੀ ਬਾਬਾ ਜੀ ਖਾਲੀ
ਇਹ ਹਾਲ ਵੀ ਡੇਢ ਮਹੀਨੇ ਦੀ ਆ, ਇਹ ਚੈੱਕ ਨਹੀਂ ਹੋਈ।
ਅੱਛਾ, ਇਹ ਅੱਛਾ,
ਚੈੱਕ ਨਹੀਂ ਹੋਈ।
ਬਾਕੀ ਸਾਰੇ ਮਾਲ ਚੈੱਕ ਪਾਸ, ਇਹ ਨਹੀਂ ਚੈੱਕ।
ਇਹ ਪ੍ਰੋਪਰ ਨਹੀਂ ਇਹਦੇ।
ਨਹੀਂ, ਪ੍ਰੋਪਰ ਚੈੱਕ ਨਹੀਂ।
ਇਹ ਡੇਢ ਮਹੀਨੇ ਦੀ ਐਵੇਂ ਪ੍ਰੋਪਰ ਨਹੀਂ, ਗਾਰੰਟੀ ਕੋਈ ਨਹੀਂ ਜੇ,
ਹਾਂ, ਆਪਾਂ ਖਾਲੀ ਕਰਕੇ ਲੈਣੀ।
ਅੱਛਾ, ਇਹ ਸ਼ੱਕ 'ਚ ਹੀ ਆ ਜਿਹੜੀ।
ਤੇ ਕੱਚੀ ਪੱਕੀ ਜੀ ਜੇ।
ਹਾਂ, ਪੰਜ
ਹਾਂ, ਤੇ ਦੁੱਧ ਇਹਦੇ ਕੋਲ ਪੰਜ ਕਿਲੋ ਹੋਊਗਾ।
ਠੀਕ ਹੈ, ਚੈੱਕ ਹੁਣੇ ਕਰਾਈ ਆ ਇਹ ਵੀ।
ਛੇ ਹੋਊਗਾ ਬਾਬਾ ਜੀ, ਪੰਜ ਕਰਕੇ ਲੈ ਜੇ ਕੋਈ।
ਇਹ
ਛੇ
ਚਲੋ ਫਿਰ ਤਾਂ
ਕੱਚੀ ਪੱਕੀ
ਛੇ ਕਿਲੋ
ਬਾਕੀ ਉਤਰਾ ਇਹ ਆ ਵੀ ਚਲੋ ਝੋਟੀ ਸੋਹਣੀ ਆ, ਕੱਦ ਕਾਠ ਦੀ ਚੰਗੀ ਆ।
ਕੱਦ ਵਾਲੀ ਦੇ ਦੇ ਬਾਬਾ ਜੀ, ਦੋ ਨੰਬਰ ਤੋਂ ਵੀ ਥੱਲੇ ਦੇਣੀ ਅੱਜ।
ਅੱਛਾ,
ਜਿੱਡਾ ਕੱਦ ਵਜੂਦ ਆ ਝੋਟੀ ਦਾ, ਵੇਖੋ ਸੋਹਣ ਪੁਣਾ ਕਿੰਨਾ ਝੋਟੀ ਨੂੰ ਲੱਗਾ ਇਹਨੂੰ ਵੀ।
ਆ ਜਾ ਲੈ ਆ ਫਿਰ। ਬਾਕੀ ਸਾਈ ਪਾਉਣ ਤੋਂ ਪਹਿਲਾਂ ਹੀ ਕੋਈ ਵੀ ਵੀਰ ਆਪਣਾ ਕਿਰਾਏ ਭਾੜੇ ਦਾ, ਗੱਡੀ ਦਾ ਪ੍ਰਬੰਧ ਕਰਕੇ ਸਾਰੀਆਂ ਚੀਜ਼ਾਂ ਦਾ ਪੁੱਛ ਕੇ ਫੇਰ ਹੀ ਜਿਹੜਾ ਆਪਣਾ ਕਰੇ।
ਝੋਟੀ ਦਾ ਬਾਬਾ ਜੀ ਕੱਦ ਕੱਦ ਕੁੱਦ ਬੜਾ ਹੀ ਇਹਦਾ ਵੀ। ਬਾਕੀ ਵੇਖੋ
ਕਈ ਬਾਅਦ ਚੋਂ ਕਈ ਵੀਰਾਂ ਨੂੰ ਇਹਨਾਂ ਚੀਜ਼ਾਂ ਦੀ ਵੀ ਪ੍ਰੋਬਲਮ ਆ ਜਾਂਦੀ, ਗੱਡੀ ਦੀ ਵਗੈਰਾ। ਇਹ ਵੀ ਚੀਜ਼ਾਂ ਦਾ ਪ੍ਰਬੰਧ ਕਰਕੇ ਹੀ ਅਗਲੇ ਨੂੰ ਸਾਈ ਪਾਇਆ ਕਰੋ।
ਕੱਦ ਕੁੱਦ ਬੜਾ ਲੱਗਾ ਜੀ ਇਹਨੂੰ ਵੀ ਬਾਬਾ ਜੀ। ਝੋਟੀ ਨੂੰ ਵੇਖੋ, ਥਣ ਥੁਣ ਵੇਖੋ ਕਿੱਡਾ ਸਪੈਸ਼ਲ ਆ।
ਕਰਦੀ, ਜਿਹੜਾ ਦੂਰ ਵਾਲਾ ਨਾ
ਬਾਕੀ
ਹਾਂਜੀ।
ਉਹਨੂੰ ਤੇ ਅੱਧ ਪੇਮੈਂਟ ਪਾਉਣੀ ਪਊਗੀ।
ਅੱਛਾ।
ਲਾਗੇ ਵਾਲਾ ਭਾਵੇਂ ਪੰਜ ਹਜ਼ਾਰ ਸਾਈ ਪਾ ਕੇ ਇੱਥੇ ਆ ਜਾਏ, ਭਾਵੇਂ ਦੋ ਹਜ਼ਾਰ ਸਾਈ ਪਾ ਕੇ ਇੱਥੇ ਆ ਜਾਏ।
ਇੱਥੇ ਆਈ ਘਰੇ ਆ ਜੀ,
ਅੱਛਾ।
ਦੂਰ ਵਾਲੇ ਨੂੰ ਜੇ ਕਿਸੇ ਨੇ ਆਉਣਾ, ਦੂਰੋਂ ਆਉਣਾ ਕਿਸੇ ਨੇ, ਉਹਨੂੰ ਬੇਨਤੀ ਘੱਟ ਤੋਂ ਘੱਟ ਪੰਜ ਹਜ਼ਾਰ ਸਾਈ ਪਾਵੇ,
ਹਾਂਜੀ। ਸਾਈ ਮਤਲਬ ਸਾਈ ਪਾ ਕੇ ਪੱਕੀ ਕਰ ਲੈ।
ਜੀ ਸੱਦ ਕੇ ਆਵੇ
ਪੱਕੀ ਸਾਈ ਪਾ ਕੇ ਆਵੇ। ਕਿਸੇ ਵੇਲੇ ਵੀਰ ਵੇਖੋ ਦੂਰੋਂ ਚੱਲ ਕੇ ਆ ਜਾਂਦੇ ਆ ਤੇ
ਹਾਂਜੀ।
ਆਉਂਦੇ ਡੰਗਰ ਵੀ
ਆਉਂਦੇ ਨੂੰ ਪਸ਼ੂ ਵੇਚ ਜਾਂਦਾ, ਫਿਰ ਆਪ ਨੂੰ ਦੁੱਖ ਲੱਗਦਾ ਜੀ।
ਦੁੱਖ ਲੱਗਦਾ ਕੋਈ ਘਰੋਂ ਗਾਹਕ ਮੁੜ ਕੇ ਜਾਵੇ ਤੇ ਚੰਗੀ ਗੱਲ ਨਹੀਂ ਸਾਡੇ ਲਈ ਵੀ।
ਠੀਕ ਆ।
ਬਾਕੀ ਆਪਾਂ ਜਿਹਨੇ ਸਾਈ ਪਾਤੀ ਬਾਬਾ ਜੀ, ਆਪਾਂ ਉਹਦਾ ਡੰਗਰ ਖਿਲਾਰ ਦਿੰਦੇ ਹਾਂ।
ਠੀਕ ਆ, ਮਤਲਬ ਸਾਈ ਪਾਉਣ ਦਾ ਮਤਲਬ ਇਹ ਆ ਕਿ ਜਿਹੜਾ
ਮੁੜ ਕੇ ਆਪਾਂ
ਪਸ਼ੂ ਉਹਦਾ ਵੀ ਜਿਹਨੇ ਸਾਈ,
ਤੁਸੀਂ ਪਸ਼ੂ ਰੋਕ ਦੋਗੇ
ਪਸ਼ੂ ਉਹਦਾ ਸਾਈ ਪਾਈ ਆ।
ਪਸ਼ੂ ਉਹਦਾ ਜਿਹਨੇ ਸਾਈ ਪਾਈ ਆ। ਕਈ ਵੀਰ ਆਖ ਦਿੰਦੇ ਆ ਵੀ ਵੀਰ ਜੀ ਅਸੀਂ ਆ ਕੇ ਘੰਟੇ ਨੂੰ ਆ ਗਏ, ਅੱਧੇ ਨੂੰ ਆ ਕੇ ਪਸ਼ੂ ਰੋਕ ਲਿਓ।
ਤੇ ਬਾਅਦ ਚੋਂ ਇਹ ਆ ਵੀ। ਹਾਂਜੀ।
ਕਿਸੇ ਵੇਲੇ ਉਹ ਕਈ ਆ ਵੀ ਜਾਂਦੇ ਤੇ ਕਈ ਨਹੀਂ ਵੀ ਆਉਂਦੇ।
ਹਾਂਜੀ,
ਠੀਕ ਆ, ਤੇ ਬਾਕੀ ਇਹ ਆ ਵੀ ਬਾਕੀ ਪੂਰੀ ਪੇਮੈਂਟ ਦਾ ਵੀ ਆਪਣਾ ਪਹਿਲਾਂ ਹੀ ਪ੍ਰਬੰਧ ਕਰ ਪੁੱਛ ਲਿਆ ਨਾ ਤੁਹਾਡੇ ਤੋਂ ਵੀ ਕਿੱਦਾਂ ਕਰਨੀ ਆ।
ਹਾਂ, ਉਹ ਕੋਈ ਨਹੀਂ ਕਰ ਲੈਣਾ, ਉਹ ਨਹੀਂ ਕੋਈ ਗੱਲ ਨਹੀਂ। ਬਾਕੀ ਝੋਟੀ ਕਾਲੀ ਸ਼ਾਹ ਵਾ, ਕੱਦ ਵਜੂਦ ਚੰਗਾ ਜੇ, ਦੁੱਧ ਛੇ ਕਿਲੋ ਹੀ ਆਪਾਂ ਪੰਜ ਕਰਕੇ ਦੇਣੀ ਆ।
ਹੂੰ। ਹਾਂਜੀ।
ਚੈੱਕ ਪਾ ਚ ਆਈ ਨਹੀਂ ਆਵੀਂ। ਤੇ ਬਾਕੀ ਝੋਟੀ ਦਾ ਥੱਲਾ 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 ਵੇਖੋ, ਥਣ ਥੁਣ ਵੇਖੋ ਕਿੱਡਾ ਸਾਫ ਲੱਗਾ ਇਹਨੂੰ ਵੀ।
ਠੀਕ ਹੈ।
ਸਫਾਈ ਬੜੀ ਜ਼ਿਆਦੀ ਹੈ।
ਸਫਾਈ ਸਫੂਈ ਬੜੀ ਜੇ ਝੋਟੀ ਇਹਨੂੰ ਵੀ। ਇੱਧਰ ਦੇਖੋ,
ਠੀਕ ਹੈ ਜੀ। ਤੇ ਹੁਣ ਇਹਦਾ ਮੁੱਲ
ਪੰਤਾਲੀ ਹਜ਼ਾਰ ਦੀ
ਦੇ ਦਈਏ ਪੈਂਤਾਲੀ ਦੀ,
ਕਰ ਦਈਏ ਵਿੱਚ ਛੋਟ ਛਾਟ।
ਕਰਾ ਲਓ,
ਤਰਤਾਲੀ ਦੀ, ਇਕਤਾਲੀ ਦੀ, ਚਾਲੀ ਦੀ,
ਬਤਾਲੀ ਦੀ। ਅੱਛਾ, ਇਕਤਾਲੀ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ ਛੋਟ ਹੀ ਹੋਣੀ ਬਸ।
ਚਾਲੀ ਹਜ਼ਾਰ ਦੀ ਛੋੜ ਹੀ ਨਹੀਂ ਜੇ।
ਠੀਕ ਆ। ਤੇ ਹੁਣ
ਗਾਂ ਵੇਖੋ ਕਿੱਡੀ ਬਾਬਾ ਜੀ ਸ਼ਾਹੀ ਆ।
ਇਹ ਹਲਪੀ ਜੀ ਛੇ ਸਾਢੇ ਛੇ ਮਹੀਨੇ ਗੱਭਣ ਚੈੱਕ ਪਾਸ ਜੇ,
ਅੱਛਾ।
ਹਾਂਜੀ, ਸ਼ਾਹੀ ਆ ਜਰਸੀ ਤੇ ਬਾਈ ਬਾਈ ਲੱਤ ਲੱਤ ਨਹੀਂ ਲਾਉਂਦੀ ਗਾਂ, ਧਾਰਾ ਮਾਰ ਕੇ ਖੋ ਬਾਬਾ ਜੀ।
ਤੇ ਬਾਕੀ ਸ਼ਾਹੀ ਵਾਲ ਹੁੰਦੀਆਂ ਗਰਮ ਹੈ।
ਵਸ਼ੀ ਦਾ ਭੂਰ ਨਹੀਂ, ਛੱਟਾ ਨਹੀਂ ਕਿਸੇ ਥਾਂ ਚ ਵੀ ਕਿਤੇ।
ਠੀਕ ਆ, ਖੋਲੋ ਫਿਰ, ਤੋਰ ਦਈਏ।
ਹਾਂਜੀ, ਤੇ ਖੁਸ਼ ਹੋ ਕੇ ਮਿਲਦੀ ਮਈਆਂ ਵਾਂਗੂ ਇਹ ਕਿਤੇ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਸਾਢੇ ਛੇਆਂ ਦੀ
ਸਾਢੇ ਛੇ ਮਹੀਨੇ ਦੇ ਬਾਬਾ ਜੀ,
ਤੇ ਦੁੱਧ?
ਪੰਜ ਕਿਲੋ ਹੀ।
ਪੰਜ ਕਿਲੋ।
ਠੀਕ ਹੈ,
ਹੂੰ
ਸਾਢੇ ਛੇ ਮਹੀਨੇ ਚੈੱਕ ਪਾਸ।
ਫੁੱਲ ਰਾਜੀ ਇਹ ਆ
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਉਹ ਵੀ ਸੱਜਣ ਨੇ ਵੀਹ ਕਿਲੋ ਦਿੱਤਾ, ਵੀਹ ਕਿਲੋ ਆਪ ਹੀ ਦੱਸਦੀ ਮੈਂ ਦਿੱਤਾ, ਕੱਦ ਵਜੂਦ ਦੱਸ ਦੇ।
ਹਾਲ ਵੀ ਜੀ ਦੋ ਘੱਟ ਸੱਠ ਹਜ਼ਾਰ ਦੀ ਲਾਏ ਸੱਜਰ।
ਹਾਂਜੀ, ਤੇ ਇਹ ਇਹ ਗਾਂ ਤੇ ਝੋਟੀ ਹੋਣੀ ਆਈ ਆ ਦੋਵੇਂ ਹੀ।
ਠੀਕ ਆ। ਠੀਕ ਆ।
ਹਾਂ, ਤੇ ਜੀਜੂ ਜਾਣੀ ਆ ਕੇ ਲਾਇਆ, ਪੱਠੇ ਪੁੱਠੇ ਨਹੀਂ ਖਾਣ ਡਿਆ ਵੀ।
ਚਲੋ ਅੱਜ ਲੈ ਆਓ ਫਿਰ।
ਬਾਕੀ ਚੈੱਕ ਹੀ ਕਰਾ ਲਈ ਆ, ਕੋਈ ਬੇਸ਼ੱਕ ਆਪਣੇ ਘਰ ਨੂੰ ਜਾ ਕੇ ਚੈੱਕ ਕਰਾ ਲੇ, ਆਪਾਂ ਤਿੰਨਾਂ ਦਿਨਾਂ ਦੀ ਮੋਹਲਤ ਦੇ ਦਾਂਗੇ। ਤੇ ਜੇ ਕੋਈ ਸਾਡੀ
ਠੀਕ ਹੈ।
ਸਾਡੀ ਗਰੰਟੀ ਦੇ ਖਰੇ ਕੋਈ ਵੀਰ ਭਰਾ ਇੱਥੇ ਤਿੰਨਾਂ ਨੂੰ ਜਾਂ ਚੌਵਾਂ ਨੂੰ ਚੈੱਕ ਕਰਾ ਜਾਣ, ਦੱਸ ਦੇ ਵੀਰ ਜੀ, ਆਪਣੀ ਚੈੱਕ ਹੋ ਗਈ।
ਠੀਕ ਆ।
ਹਾਂ, ਪਿਛਲੀ ਵਾਰ ਬਾਬਾ ਜੀ ਇੰਨਾ ਸਵਾਦ ਆਇਆ, ਵੀਰਾਂ ਨੇ ਮਈਆਂ ਲਈਆਂ ਨਾਲੇ ਟਰੈਕਟਰ ਲਾਏ।
ਬਾਅਦ। ਹਾਂਜੀ। ਹਾਂਜੀ। ਅੱਛਾ।
ਆਪਾਂ ਤਾਂ ਇੱਕ ਸੱਤਾ ਸੱਤਾ ਦੀ ਦੱਸਿਆ ਸੀ, ਸਾਢੇ ਸੱਤਾ ਸੱਤਾ ਦੀਆਂ ਨਿਕਲੀਆਂ, ਪੰਦਰਾਂ ਪੰਦਰਾਂ ਦਿਨ ਵੱਧ ਨਿਕਲੀਆਂ
ਹਾਂਜੀ।
ਉਹ ਵੀਰ ਭਾਵੇਂ ਅੱਜ ਵੀ ਵੀਡੀਓ ਵੇਂਦੇ ਹੋਣ, ਕਿੱਥੋਂ ਦੇ ਸੀ ਇਹ?
ਮਈਆਂ। ਹਾਂਜੀ, ਇੱਧਰ ਤੇ ਬਰਨਾਲਾ ਸਾਈਡ ਤੇ
ਬਠਿੰਡੇ ਦੇ ਨਾਲ ਦੇ ਕੋਈ ਪਿੰਡ ਸੀ, ਉੱਥੋਂ ਆਏ, ਆਪ ਹੀ ਡਾਕਟਰ ਭਾਗ ਲਿਆਏ।
ਹਾਂ,
ਠੀਕ
ਤਿੰਨ
ਆਪ ਹੀ ਡਾਕਟਰ ਭਾਗ
ਹੈ,
ਮਹੀਆਂ ਖੜੀਆਂ, ਤਿੰਨੇ ਘਰੋਂ ਚੈੱਕ ਕਰਕੇ ਖੜੀਆਂ।
ਠੀਕ।
ਪੰਦਰਾਂ ਪੰਦਰਾਂ ਦਿਨ ਫਿਰ ਵੱਧ ਨਿਕਲਿਆ। ਆਂਦੇ ਵੀਰ ਜੀ ਆਹ ਸਵਾਦ ਹੋ ਜਾਣਾ ਗੱਲ ਦਾ।
ਆਹੋ ਕਈ। ਹਾਂਜੀ ਹਾਂਜੀ ਤੇ
ਹਾਂ
ਤੇ ਬਾਕੀ ਇਹ ਵੀ ਬੇਨਤੀ ਹਜੇ ਵੀ ਕਰਦੇ ਆ, ਕਿਸੇ ਚੈਨਲ ਤੋਂ ਲੈਣੀ ਚੈੱਕ ਕਰਾ ਕੇ ਜ਼ਰੂਰ ਲਿਆ ਕਰੋ।
ਹਾਂਜੀ,
ਹਾਂਜੀ,
ਤੇ
ਤੇ ਦੱਸੀਏ ਇਹਦਾ ਮੁੱਲ ਫਿਰ ਆਪਾਂ?
ਇਹ ਦੇ ਦੇ ਬਾਬਾ ਜੀ ਪੈਂਤੀ ਹਜ਼ਾਰ ਦੀ,
ਨਹੀਂ, ਹੋਰ ਜਾਇਜ਼ ਕਰ ਦਈਏ
ਆ ਵੀ ਤਿਆਰ ਹੋਈ ਸੱਠ ਹਜ਼ਾਰ ਦੀ ਆ,
ਸੱਠ ਹਜ਼ਾਰ ਦੀ ਤਿਆਰ ਹੈ। ਦੂਣ ਪਾ ਦੂ
ਫਿਰ। ਦੂਨ ਦੀ ਨਾ ਗੱਲ ਕਰਨੀ ਤੁਸੀਂ, ਅੱਧੋ ਅੱਧ ਕਰੀਏ ਤੇ ਫੇਰ ਹੀ ਪੂਰੇ ਤੀਹ ਦੀ ਦਈਏ, ਫੇਰ ਹੀ ਦੂਨ ਪਾਊਗੀ।
ਹਰ ਵੀ ਬੱਤੀ ਹਜ਼ਾਰ ਦੀ ਦੇ ਦਈਏ, ਹਜ਼ਾਰ ਛੱਡਦਾ
ਤੀਹ ਜੇ ਛੋੜ ਛਾੜ ਹੋਣੀ ਹੈ, ਉਨੱਤੀ ਹਜ਼ਾਰ ਦੇ ਦਾਂਗੇ।
ਅੱਛਾ,
ਪਰ ਵੈੜ ਦਾ ਕੱਦ ਵਜੂਦ ਬੜਾ ਜੇ,
ਬਾਅਦ ਚੋਂ ਛੋਟ ਹੀ ਹੋਣੀ ਜੇ।
ਠੀਕ ਆ,
ਠੰਡੀ ਠੁੰਡੀ ਬੜੀ ਆ ਵੈੜ ਬਾਕੀ ਬਾਬਾ ਜੀ ਇਹ।
ਠੀਕ ਆ।
ਹਾਂਜੀ,
ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਇਹ ਹਰ ਵੀ ਚੌਂ ਮਹੀਨੇ ਗੱਭਣ ਚੈੱਕ ਪਾਸ ਜੇ,
ਅੱਛਾ,
ਸਾਢੇ ਚੌਵਾਂ ਮਹੀਨੇ ਦੀ ਨਿਕਲੀ ਬਾਬਾ ਜੀ ਇਹ ਵੀ।
ਚੌਂ ਤੋਂ ਬਾਹਰ ਹੀ ਅੱਜ ਜਾਂਦੇ
ਚੌਂ ਸਾਢੇ ਚੌਂ ਮਹੀਨਿਆਂ ਦੀ ਚੈੱਕ ਪਾਸ।
ਚੱਡਾ ਚੁੱਡਾ ਵੇਖੋ ਵੱਛੀ ਨੂੰ ਕਿੰਨਾ ਲੱਗਾ ਬਾਬਾ ਜੀ।
ਸੱਜਣਾ ਜਿੰਨਾ ਲੇਵਾ ਹੁਣ ਤੋਂ ਲਈ ਫਿਰਦੀ, ਅੱਠ ਕਿਲੋ ਦੁੱਧ ਹੋਊਗਾ, ਕੋਈ ਭਾਵੇਂ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ, ਚਲੋ ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਇਹਨੇ ਬਾਬਾ ਵੱਛੀ ਕ੍ਰਾਸ ਪੰਜ ਜਾ ਗਈ, ਸਨੱਪ ਸਨੂਪ ਵੇਖੋ ਕਿੰਨਾ ਵਾ, ਡੱਬ ਖੜੱਬੀ ਵੱਛੀ ਆ ਬਾਬਾ ਜੀ, ਸੋਹਣੀ ਸਾਣੀ ਤੇ ਬਾਕੀ ਫੁੱਲ ਰਾਜੀ, ਕੋਈ ਲਿੱਸੀ ਨਹੀਂ ਆ, ਚਮਕਾ ਵਾਲੀ ਵੈੜ ਆ ਬਾਬਾ ਜੀ ਵੇਖੋ।
ਪਾਦੇ ਪਾਦੇ ਪੂਰਾ ਆਪਣਾ
ਹਾਂਜੀ,
ਲੈ ਜਾ, ਲੈ ਜਾ। ਤੇ ਇਹਦਾ ਫਿਰ ਮੁੱਲ ਤੀਹ ਹਜ਼ਾਰ ਦੀ
ਦੇ ਦੇ ਬਾਬਾ ਜੀ ਤੀਹ ਹਜ਼ਾਰ ਦੀ, ਅੱਠ ਕਿਲੋ ਦੁੱਧ ਜੇ ਸੱਜਰਾ ਜਿਹੜਾ ਚੱਡਾ ਚੱਡਾ ਵੇਖੋ ਬੱਚੇ ਨੂੰ ਕਿੱਡਾ ਲੱਗਾ ਵਾ। ਮਿਲਕ ਵੇਣ ਵੀ ਚੰਗੀ ਆ ਬੱਚੀ ਨੂੰ,
ਕਿ ਕਰ ਦਈਏ ਵਿੱਚ ਮਾਨਤਾ ਨਾ?
ਦੁੱਧ ਹਰ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਜੀ।
ਮਿਲਕ ਵੇਣ ਵੇਖੋ। ਹਾਂਜੀ,
ਕਿੰਨੇ ਦੀ ਦੇ ਦਈਏ? ਅਠਾਈ ਦੀ ਦੇ ਦਈਏ?
ਹਰ ਵੀ ਇੱਕ ਹਜ਼ਾਰ ਛੱਡਾਂਗੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ ਦੇ ਦੇਣੇ ਬਾਬਾ ਜੀ, ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ, ਫੋਨ ਲਾਵੇ ਬਾਕੀ ਪਤਾ ਨਹੀਂ ਦੇ ਕਿੱਥੇ ਦੇਣੀ ਆ ਵਾ।
ਅੱਛਾ, ਸਤਾਈ ਦੀ ਦੇ। ਠੀਕ ਆ, ਠੀਕ ਹੈ।
ਕੋਈ ਜੋੜਾ ਜਿਹੜਾ ਲਊਗਾ ਮੋੜਨਾ ਨਹੀਂ,
ਬਾਕੀ ਬਹੁਤਾ ਜ਼ਿਆਦਾ ਨਹੀਂ ਜੇ, ਆਪਾਂ ਜਿਹੜੇ ਅੱਜ ਮੁੱਲ ਪਾਤੇ ਆ ਵੀ ਇਹ ਨਹੀਂ ਵੀ ਕਿ ਦੋ ਦੋ ਤਿੰਨ ਤਿੰਨ ਹਜ਼ਾਰ ਵਾਲੇ ਫਰਕ ਵਾਲੇ ਨਹੀਂ, ਥੋੜੇ ਬਹੁਤੇ ਫਰਕ ਵਾਲੇ
ਹਾਂਜੀ,
ਛੋਟਾ ਛੋਟਾ ਪਾੜਾ ਹੀ ਇਹਨਾਂ 'ਚ, ਕੋਈ ਜ਼ਿਆਦਾ ਨਹੀਂ,
ਰੱਖੇ ਜੇ।
ਠੀਕ ਹੈ।
ਹਾਂਜੀ,
ਹਜ਼ਾਰ ਪੰਜ ਸੌ ਹਜ਼ਾਰ ਪੰਜ ਸੌ ਉਧਰ ਉਧਰ ਹੀ ਤਸੱਲੀ ਕਰਕੇ ਖੜੇ ਬਾਬਾ ਜੀ ਕੋਈ ਆਪਣੀ।
ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ।
ਪਿੰਡ ਵਾਂਚੜੀ ਜੇ, ਐਡਰੈਸ।